ਜੀ ਤੇ 13 ਮੁੰਡੇ ਨੇ, ਜਿਨ੍ਹਾਂ ਵਿੱਚੋਂ ਇੱਕ ਮੁੰਡਾ ਫੋਰਨਰ ਹੈਗਾ ਤੇ ਤਕਰੀਬਨ 9 ਕੁੜੀਆਂ ਫੋਰਨਰ ਨੇ, ਜਿਨ੍ਹਾਂ ਵਿੱਚੋਂ 8 ਥਾਈਲੈਂਡ ਦੀਆਂ ਨੇ ਤੇ ਇੱਕ ਕਿਸੇ ਹੋਰ ਮੁਲਕ ਦੀ ਹੈ।
ਤਸਵੀਰਾਂ ਫਗਵਾੜਾ ਦੀਆਂ ਨੇ, ਜਿੱਥੇ ਮਹਿੜੂ ਨਜ਼ਦੀਕ ਸਥਿਤ ਇੱਕ ਮਸ਼ਹੂਰ ਨਿੱਜੀ ਯੂਨੀਵਰਸਿਟੀ ਨੇੜੇ ਪਹਿਲਾਂ ਤੋਂ ਹੀ ਬਦਨਾਮ ਲਾਅ ਗੇਟ ਇਲਾਕੇ 'ਚ ਛਾਪੇਮਾਰੀ ਕਰਕੇ ਪੁਲਿਸ ਨੇ ਚੱਲ ਰਹੇ ਵੱਡੇ ਸੈਕਸ ਰੈਕੇਟ ਦਾ ਪਰਦਾਫਾਸ਼ ਕੀਤਾ ਹੈ। ਜਾਣਕਾਰੀ ਅਨੁਸਾਰ ਇਸ ਰੈਕੇਟ 'ਚ ਵੱਡੀ ਗਿਣਤੀ 'ਚ ਵਿਦੇਸ਼ੀ ਕੁੜੀਆਂ ਵੀ ਸ਼ਾਮਲ ਸਨ। ਦੱਸ ਦੇਈਏ, ਦੇਰ ਸ਼ਾਮ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਇੱਕ ਸਰਚ ਅਭਿਆਨ ਚਲਾਇਆ ਸੀ, ਜਿਸ ਦੇ ਤਹਿਤ ਕਾਰਵਾਈ ਕਰਦੇ ਹੋਏ ਮੌਕੇ ਤੋਂ ਥਾਈਲੈਂਡ ਅਤੇ ਦੱਖਣੀ ਅਫਰੀਕਾ ਤੋਂ ਆਈਆਂ ਕੁੜੀਆਂ ਸਣੇ ਨੌ ਵਿਦੇਸ਼ੀ ਕੁੜੀਆਂ ਵਾਲੇ ਸੈਕਸ ਰੈਕੇਟ ਦਾ ਪਰਦਾਫਾਸ਼ ਕੀਤਾ ਹੈ। ਇਸ ਤੋਂ ਇਲਾਵਾ ਇਸ ਰੈਕੇਟ 'ਚ ਚਾਰ ਭਾਰਤੀ ਕੁੜੀਆਂ ਸਣੇ 13 ਮੁੰਡਿਆਂ ਨੂੰ ਵੀ ਕਾਬੂ ਕੀਤਾ ਗਿਆ ਹੈ। ਮਾਮਲੇ ਦੀ ਜਾਂਚ ਕਰ ਰਹੀ ਐਸਪੀ ਫਗਵਾੜਾ ਰੁਪਿੰਦਰ ਕੌਰ ਨੇ ਕਿਹਾ ਹੈ ਕਿ
ਕੀ ਮਾਮਲਾ ਜਿਹੜਾ ਅੱਜ ਇਹ ਕੁੜੀਆਂ ਤੇ ਮੁੰਡੇ ਫੜੇ ਹੋਏ ਆ, ਕੀ ਮਾਮਲਾ ਸਰ?
ਇਹ ਬਾਹੁਕਮ ਐਸਐਸਪੀ ਸਾਹਿਬ, ਐਸਪੀ ਸਾਹਿਬ ਫਗਵਾੜਾ ਜੀ ਦੀ ਸੁਪਰਵਿਜ਼ਨ ਹੇਠ ਡੀਐਸਪੀ ਸਾਹਿਬ ਫਗਵਾੜਾ ਜੀ ਦੇ ਨਾਲ ਹੋ ਕੇ ਦੋ ਪੁਲਿਸ ਪਾਰਟੀਆਂ ਨੇ ਮੁਖਬਰ ਖਾਸ ਦੀ ਇਤਲਾਹ ਤੇ ਦੋ ਅਲੱਗ-ਅਲੱਗ ਜਗ੍ਹਾ ਰੇਡ ਕੀਤੀ, ਜਿੱਥੇ ਕੁੜੀਆਂ ਗਲਤ ਕੰਮ ਕਰਦੀਆਂ ਤੇ ਉਹ ਫੜੇ ਨੇ ਜੀ। ਉਹਦੇ ਰਿਗਾਰਡਿੰਗ ਇਮੋਰਲ ਟ੍ਰੈਫਿਕ ਐਕਟ ਦਾ ਮੁਕੱਦਮਾ ਦਰਜ ਕੀਤਾ।
ਕਿੰਨੀਆਂ ਕੁੜੀਆਂ ਤੇ ਕਿੰਨੇ ਮੁੰਡੇ ਆ?
13 ਕੁੜੀਆਂ ਨੇ ਜੀ ਤੇ 13 ਮੁੰਡੇ ਨੇ, ਜਿਨ੍ਹਾਂ ਵਿੱਚੋਂ ਇੱਕ ਮੁੰਡਾ ਫੋਰਨਰ ਹੈਗਾ ਤੇ ਤਕਰੀਬਨ 9 ਕੁੜੀਆਂ ਫੋਰਨਰ ਨੇ, ਜਿਨ੍ਹਾਂ ਵਿੱਚੋਂ 8 ਥਾਈਲੈਂਡ ਦੀਆਂ ਨੇ ਤੇ ਇੱਕ ਕਿਸੇ ਹੋਰ ਮੁਲਕ ਦੀ ਹੈ ਜੀ।
ਤੇ ਰੇਡ ਕਿੱਥੇ ਕੀਤੀ ਗਈ ਸੀ ਇਹ? ਕਿਹੜੀ ਜਗ੍ਹਾ?
ਰੇਡ ਇਹ ਪੀਜੀ ਨੇ ਜੀ ਬਣੇ ਹੋਏ ਪਿੰਡ ਮਹੇੜੂ ਦੇ ਵਿੱਚ, ਉੱਥੇ ਅਲੱਗ-ਅਲੱਗ ਜਗ੍ਹਾ ਪੀਜੀ ਦੀ ਆੜ ਦੇ ਵਿੱਚ ਉੱਥੇ ਦੋ ਜਗ੍ਹਾ ਇਹ ਇਦਾਂ ਗਲਤ ਕੰਮ ਕਰਨ ਲਈ ਦੋ ਬਿਲਡਿੰਗਸ ਯੂਜ਼ ਕੀਤੀਆਂ ਜਾ ਰਹੀਆਂ ਸੀ, ਉਹ ਦੋਨੋਂ ਜਗ੍ਹਾ ਰੇਡ ਕੀਤੀ ਗਈ ਸੀ।
ਜਿਸ ਤਰ੍ਹਾਂ ਪੁਲਿਸ ਵੱਲੋਂ ਸਖਤ ਹਦਾਇਤ ਹੈ ਕਿ ਕੋਈ ਵੀ ਪੀਜੀ ਤੇ ਪੇਇੰਗ ਗੈਸਟ ਜਾਂ ਕਿਰਾਏ ਤੇ ਰਹਿੰਦਾ, ਉਹਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਵੇ, ਤੇ ਕੀ ਇਹਨਾਂ ਨੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਸੀ ਦੀ ਡਾਕੂਮੈਂਟ ਵਗੈਰਾ?
ਨਹੀਂ ਜੀ, ਇਸੇ ਕਰਕੇ ਤਾਂ ਜਦੋਂ ਇਨਫੋਰਮੇਸ਼ਨ ਮਿਲੀ ਹੈ ਪੁਲਿਸ ਨੂੰ ਕਿ ਹਾਂ ਗਲਤ ਕੰਮ ਚੱਲ ਰਿਹਾ ਉੱਥੇ, ਇਸੇ ਕਰਕੇ ਜੀ ਉੱਥੇ ਰੇਡ ਕੀਤੀ ਗਈ ਹੈ ਤੇ ਕਾਰਵਾਈ ਕਰ ਦਿੱਤੀ ਹੈ ਜੀ ਹੁਣ।
ਹੁਣ ਕੀ ਕਰ
ਜਿਹੜੇ ਬਾਹਰਲੇ ਉਹ ਜਿਹੜੇ ਉਹਨਾਂ ਦੇ ਵੀਜ਼ਾ ਵਗੈਰਾ ਹੈਗਾ ਸੀ, ਇਹ ਹੋਇਆ ਕੋਈ ਸਾਹਮਣੇ ਆਇਆ?
ਉਹ ਸਾਰਾ ਕੁਝ ਹੁਣ ਫਰਦਰ ਇਨਵੈਸਟੀਗੇਟ ਕੀਤਾ ਜਾ ਰਿਹਾ ਜੀ, ਜੋ ਜੋ ਹੋਊਗਾ ਕੁਝ ਗਲਤ ਉਹ ਵੀ ਧਾਰਾ ਐਡ ਕੀਤੀ ਜਾਊ।
ਤੇ ਕੀ ਪੀਜੀ ਦੇ ਮਾਲਕ ਵੀ ਅਰੈਸਟ ਕੀਤੇ ਆ ਕੋਈ?
ਇੱਕ ਪੀਜੀ ਦਾ ਹੈਗਾ ਜੀ, ਜਿਹੜਾ ਪੀਜੀ ਦਾ ਮਾਲਕ ਹੈ, ਲਾਈਕ ਉਹ ਚਲਾ ਰਿਹਾ ਜਿਹੜਾ ਉੱਥੇ ਸਿਸਟਮ, ਉਹ ਫੜ ਲਿਆ ਜੀ ਨਾਲ।
ਤੇ ਕੀ ਧਾਰਾ ਲਾਈ ਗਈ ਹੁਣ ਤੇ ਜੀ?
ਇਮੋਰਲ ਟ੍ਰੈਫਿਕ ਐਕਟ ਦੇ ਤਹਿਤ ਵੱਖ-ਵੱਖ ਧਾਰਾ ਲੱਗੀਆਂ ਨੇ ਜੀ।
ਨਾਮ ਵਗੈਰਾ ਕੁਛ ਆਵੇਂ ਸਾਹਮਣੇ ਪੀਜੀ ਵਾਲੇ ਦਾ?
ਉਹ ਫਰਦਰ ਹੁਣ ਰਹਿਣ ਦਿਓ ਜੀ, ਇਨਵੈਸਟੀਗੇਸ਼ਨ 'ਚ ਚੱਲ ਰਿਹਾ, ਫਿਰ ਦੱਸ ਦਿੱਤਾ ਜਾਊਗਾ।